ਦੇਖੋ, ਮੈਂ ਦੋ ਤਿੰਨ ਗੱਲਾਂ ਜਿਹੜੀਆਂ ਮੇਰੇ ਮਨ 'ਚ ਸੀ, ਮੈਂ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ, ਕਿਉਂਕਿ ਮੈਂ ਤਿੰਨ ਪੀੜ੍ਹੀਆਂ ਦਾ ਰਿਸ਼ਤਾ ਹੈ। ਸਭ ਤੋਂ ਪਹਿਲਾਂ ਤਾਂ ਅੱਜ ਜਿਹੜੇ ਵੀ ਪੰਜਾਹ ਸਾਲ ਤੋਂ ਉੱਤੇ ਉੱਤੇ ਦੇ ਉਮਰ ਦੇ ਆ, ਪੰਜਾਹ ਸਾਲ ਤੋਂ ਉੱਤੇ ਉੱਤੇ ਉਮਰ ਦੇ ਆ, ਉਹਨਾਂ ਨੂੰ ਇੱਕ ਇੱਕ ਗੱਲ ਪਤਾ ਏ ਵੀ ਜਦੋਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਨੇ ਕੀ ਮਾਹੌਲ ਚੋਂ, ਅੱਜ ਇਸ ਵੇਲੇ ਹੁਣ ਮੈਂ ਹਨੇਰਾ ਬਾਹਰ ਦੇਖ ਰਿਹਾ ਸੀ, ਇਸ ਵੇਲੇ ਹਨੇਰੇ 'ਚ ਤੋਂ ਪਹਿਲਾਂ ਚਾਨਣੀ ਸੀ ਜਦੋਂ ਹੁੰਦਾ, ਦੁਕਾਨਾਂ ਬੰਦ, ਖੇਤ ਕੋਈ ਰਹਿੰਦਾ ਨਹੀਂ ਸੀ। ਜਦੋਂ ਅੱਤਵਾਦੀ ਉਹਨਾਂ ਦਾ ਏ ਕੇ ਸੰਤਾਲੀ ਇਸ ਵੇਲੇ ਚੱਲਣ ਲੱਗ ਜਾਂਦੀਆਂ ਸੀ, ਬੰਬ ਚੱਲਣ ਲੱਗ ਜਾਂਦੇ ਸੀ, ਪਤਾ ਨਹੀਂ ਸੀ ਵੀ ਕਿਹਦੇ ਘਰੇ ਰਾਤ ਨੂੰ ਅੱਤਵਾਦੀਆਂ ਨੇ ਪਿੰਡਾਂ 'ਚ ਵੜ ਜਾਣਾ। ਤੇ ਜਦੋਂ ਉਹ ਵੜੇ ਹੁੰਦੇ ਸੀ ਰਾਤ ਨੂੰ ਪਿੰਡਾਂ 'ਚ, ਘਰਾਂ 'ਚ, ਤਾਂ ਉਹਨਾਂ ਨੂੰ ਇਹ ਪਤਾ ਹੁੰਦਾ ਸੀ ਵੀ ਰਾਤ ਨੂੰ ਸਾਡੇ ਟੈਰਰਿਸਟ ਘਰੇ ਬੰਦੂਕ ਦੀ ਸਿਰ ਤੇ ਮੱਥੇ ਤੇ ਰੱਖ ਕੇ ਵੜੇ ਹੋਏ ਨੇ। ਉਦੋਂ ਬਾਅਦ ਸਵੇਰੇ ਪੈੜ ਦੱਬਦੇ ਦੱਬਦੇ ਪੁਲਿਸ ਵਾਲਿਆਂ ਨੇ ਪਹੁੰਚ ਜਾਣਾ। ਰਾਤ ਨੂੰ ਪਿੰਡਾਂ ਵਾਲੇ ਕੁੱਟ ਖਾਂਦੇ ਸੀ, ਗੋਲੀ ਦਾ ਸ਼ਿਕਾਰ ਹੁੰਦੇ ਸੀ ਅੱਤਵਾਦੀਆਂ ਦਾ, ਸਵੇਰੇ ਤਸ਼ੱਦਦ ਦਾ ਸ਼ਿਕਾਰ ਹੁੰਦੇ ਸੀ ਪੁਲਿਸ ਦਾ। ਇਹ ਸਾਰੀਆਂ ਗੱਲਾਂ ਸਰਦਾਰ ਬੇਅੰਤ ਸਿੰਘ ਜੀ ਦਸ ਸਾਲ ਕੱਲੇ ਕੱਲੇ ਘਰ ਘਰ ਉਹਨਾਂ ਦਾ ਦੁੱਖ ਵੰਡਦੇ ਰਹੇ। ਜਦੋਂ ਤੁਸੀਂ ਉੱਨੀ ਸੌ ਬਾਨਵੇਂ ਚ ਉਹਨਾਂ ਨੂੰ ਮੌਕਾ ਦਿੱਤਾ ਤਾਂ ਇੱਕ ਸਾਲ 'ਚ ਉਹਨਾਂ ਦੇ ਨਾ ਕਿਸੇ ਦੇ ਘਰੇ ਮੌਤ, ਨਾ ਕਿਸੇ ਦੇ ਘਰੇ ਸੋਗ, ਨਾ ਕਿਸੇ ਦੇ ਸੱਥਰ ਵਿਛਣੇ ਬੰਦ ਕਰਤੇ। ਇਹ ਆਹ ਰਿਸ਼ਤਾ ਹੈ ਤੁਹਾਡੇ ਨਾਲ ਸਰਦਾਰ ਬੇਅੰਤ ਸਿੰਘ ਦਾ ਤੇ ਮੇਰਾ। ਪੰਜਾਬੀਓ, ਲੁਧਿਆਣੇ ਵਾਲਿਓ, ਪਿੰਡਾਂ ਵਾਲਿਓ, ਉਦੋਂ ਬਾਅਦ ਉਹਨਾਂ ਨੇ ਨਾ ਪੁਲਿਸ ਨਾ ਅੱਤਵਾਦੀ ਦੋਨਾਂ ਤੋਂ ਖਹਿੜਾ ਛੁਡਵਾਇਆ ਸਾਡੇ ਪੰਜਾਬ ਦੇ ਲੋਕਾਂ ਦਾ। ਤੇ ਸਾਡੀਆਂ ਦੁਕਾਨਾਂ, ਕਾਰੋਬਾਰ, ਬਿਜ਼ਨਸ ਜਿਹੜਾ ਠੱਪ ਹੋ ਗਿਆ ਸੀ ਸ਼ਹਿਰਾਂ ਦਾ, ਉਹ ਸਾਡੇ ਹਿੰਦੂ ਭਰਾ, ਉਹ ਸਾਡੇ ਸਿੱਖ ਭਰਾ ਜਿਹੜੇ ਇੱਕ ਦੂਜੇ ਨਾਲ ਦੂਰੀਆਂ ਵੱਧ ਚੁੱਕੀਆਂ ਸੀ, ਉਹ ਦੁਬਾਰਾ ਉਹਨਾਂ ਦਾ ਹੱਥ ਮਿਲਾਇਆ, ਦੁਬਾਰਾ ਗਿੱਧੇ ਭੰਗੜੇ ਪੈਣ ਲੱਗੇ। ਪਰ ਭਰਾਵੋ, ਉਹ ਤੁਹਾਡੇ ਪਿੱਛੇ, ਕਿਉਂਕਿ ਉਹਨਾਂ ਨੇ ਕਿਹੜਾ ਕੁਛ ਫੈਕਟਰੀਆਂ ਕਾਰਖਾਨੇ ਲਾਏ ਸੀ, ਉਹ ਮੇਰੇ ਮੂਹਰੇ ਸਾਡੇ ਟੁਕੜੇ ਟੁਕੜੇ ਹੋ ਗਏ। ਉਹ ਅਮਨ ਸ਼ਾਂਤੀ ਦੇ ਗਏ ਤੁਹਾਨੂੰ ਸਾਰਿਆਂ ਨੂੰ। ਅੱਜ ਘੁੱਗ ਵਸ ਰਹੇ ਆਪਾਂ, ਅੱਜ ਦੁਕਾਨਾਂ ਉਹੀ ਦੁਕਾਨਦਾਰ, ਅੱਜ ਫੈਕਟਰੀਆਂ, ਬਿਜ਼ਨਸ, ਕਾਰੋਬਾਰ ਅੱਜ ਕਿਤੇ ਦੀ ਕਿਤੇ ਅੱਗੇ ਬੱਚੇ ਪਹੁੰਚ ਗਏ। ਅਸੀਂ ਉਹ ਦੁੱਖ ਅੱਜ ਵੀ ਝੱਲ ਰਹੇ, ਅੱਜ ਵੀ ਰੋਜ਼ ਉਹ ਲੜਾਈ ਲੜ ਰਹੇ ਹਾਂ ਅੱਤਵਾਦ ਦੇ ਖਿਲਾਫ। ਅੱਜ ਵੀ ਮੈਂ ਕਦੇ ਵੀ ਦੱਸੋ ਜੇ ਮੈਂ ਝੁਕਿਆ ਹੋਵਾਂ ਕਦੇ, ਮੈਂ ਪੁੱਛਣਾ ਚਾਹੁੰਦਾ ਅਮਨ ਪਸੰਦ ਲੋਕਾਂ, ਕੌਣ ਲੜਾਈ ਲੜਦਾ ਅੰਮ੍ਰਿਤਪਾਲ ਨਾਲ, ਕੌਣ ਲੜਾਈ ਲੜਦਾ ਰਾਜੋਆਣੇ ਨਾਲ, ਕੌਣ ਲੜਦਾ? ਜੇ ਬਾਹਰ ਕਿਤੇ ਵੀ ਗੈਂਗਸਟਰ ਧਮਕੀਆਂ ਦਿੰਦੇ ਆ ਤੇ ਮੈਂ ਆਵਾਜ਼ ਕਦੇ ਹਟਿਆ ਪਿੱਛੇ ਚੱਕਣੋਂ? ਕੌਣ ਚੱਕਦਾ ਇੱਕ ਵੀ ਮੈਨੂੰ ਦੱਸੋ। ਪਰ ਮੈਂ ਕਦੇ ਹਟਿਆ ਨਹੀਂ, ਮੇਰਾ ਖੂਨ ਸਰਦਾਰ ਬੇਅੰਤ ਸਿੰਘ ਦਾ, ਤਾਂ ਤੁਹਾਤੋਂ ਮੈਂ ਵੋਟ ਦਾ ਹੱਕਦਾਰ ਹਾਂ।
ਮੈਂ ਤੁਹਾਡੇ ਨਾਲ ਸਰਦਾਰ ਬੇਅੰਤ ਸਿੰਘ ਦੇ ਰਿਸ਼ਤੇ ਆ ਇਹ, ਕੱਲੇ ਕੱਲੇ ਪਿੰਡ 'ਚ, ਕੱਲੇ ਕੱਲੇ ਸ਼ਹਿਰ 'ਚ ਇੱਥੇ ਬਹਿੰਦੇ ਸੀ ਆ ਕੇ ਤੇ ਤੁਹਾਨੂੰ ਭਰੋਸਾ ਦਿਵਾਉਂਦੇ ਸੀ ਵੀ ਮੇਰੇ ਤੇ ਵਿਸ਼ਵਾਸ ਕਰੋ, ਜਿੱਦਣ ਮੈਨੂੰ ਤੁਸੀਂ ਵਾਰੀ ਦੇਤੀ ਮੈਂ ਉਦਣ ਕਰ ਦੂੰਗਾ ਠੀਕ ਸਾਰਾ ਕੁਝ, ਤੇ ਕੀਤਾ। ਉਵੇਂ ਹੀ ਅੱਜ ਤੁਹਾਡਾ ਬਿੱਟੂ, ਉਵੇਂ ਹੀ ਅੱਜ ਤੁਹਾਡਾ ਬਿੱਟੂ ਸਰਦਾਰ ਬੇਅੰਤ ਸਿੰਘ ਵਾਂਗੂ ਤੁਹਾਤੋਂ ਹੱਥ ਜੋੜ ਕੇ, ਹੱਥ ਜੋੜ ਕੇ ਤੁਹਾਤੋਂ ਬੇਨਤੀਆਂ ਕਰਦਾ, ਮੌਕਾ ਨਹੀਂ ਮਿਲਿਆ ਮੈਨੂੰ। ਜਿੰਨਾ ਜੋਗਾ ਸੀ ਦਸ ਸਾਲ ਆਪੋਜੀਸ਼ਨ 'ਚ, ਅੱਜ ਚਾਹੇ ਸਾਢੇ ਸੱਤ ਸੌ ਕਰੋੜ ਦੀ ਐਲੀਵੇਟਰ ਰੋਡ, ਅੱਜ ਸਾਰੀਆਂ ਸੜਕਾਂ ਦਾ ਜਾਲ ਵਿਛਿਆ ਬਾਹਰਲੇ ਪਾਸੇ, ਆਊਟਰ ਰਿੰਗ ਰੋਡ ਚਾਹੇ ਬਾਈਪਾਸ, ਅੱਜ ਸਾਢੇ ਪੰਜ ਸੌ ਕਰੋੜ ਦਾ ਰੇਲਵੇ ਸਟੇਸ਼ਨ ਬਣ ਰਿਹਾ। ਚਾਹੇ ਮੇਰੇ ਮੇਰੇ ਵੱਸ ਨਹੀਂ ਸੀ, ਪਰ ਮੈਂ ਫਿਰ ਵੀ ਵੀਹਾਂ ਸ਼ਹਿਰਾਂ ਤੋਂ ਖੋਲ ਕੇ ਖੋਹ ਕੇ ਸਮਾਰਟ ਸਿਟੀ ਇੱਕ ਹਜ਼ਾਰ ਕਰੋੜ ਰੁਪਈਆ ਲਿਆਂਦਾ। ਪਰ ਹੁਣ ਮੇਰੇ ਇਹ ਇਹ ਮੇਰੀ ਦਿਆਨਤਦਾਰੀ ਹੈ, ਇਹ ਮੇਰੀ ਮਿਹਨਤ ਆ ਜੋ ਮੈਂ ਆਪਣੀ ਚਿੱਟੀ ਚਾਦਰ ਰੱਖੀ। ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਆਉਂਦਾ, ਉਹ ਮੈਨੂੰ ਆਪਣਾ ਮਿੱਤਰ ਦੱਸਦਾ ਵੀ ਮੈਂ ਇਹਨੂੰ ਬਣਾਉਂਗਾ ਸੈਂਟਰ 'ਚ ਮੰਤਰੀ। ਸਰਕਾਰ ਤਾਂ ਕਿਹਦੀ ਬਣਨੀ ਹੈ? ਮੋਦੀ ਸਾਹਿਬ ਦੀ ਬਣਨੀ ਹੈ, ਉਹ ਤਾਂ ਬਣ ਗਈ, ਤੈਅ ਹੋ ਗਈ। ਤੇ ਤੁਸੀਂ ਲੁਧਿਆਣੇ ਵਾਲਿਓ ਚਾਹੁੰਦੇ ਨਹੀਂ ਵੀ ਤੁਹਾਡਾ ਬਿੱਟੂ ਉੱਥੇ ਮਿਨਿਸਟਰ ਦੀ ਕੁਰਸੀ ਤੇ ਬੈਠੇ। ਤੇ ਅਮਿਤ ਸ਼ਾਹ ਜੀ ਆਉਂਦੇ ਆ, ਉਹ ਮੈਨੂੰ ਕਹਿੰਦੇ ਆ ਵੀ ਮੇਰਾ ਇਹ ਪੰਜ ਸਾਲ ਦਾ ਜੇ ਇਹਨੇ ਕੋਈ ਲੁਧਿਆਣੇ ਬਾਰੇ, ਪੰਜਾਬ ਬਾਰੇ ਚੰਗੀ ਗੱਲ ਦੇਸ਼ ਬਾਰੇ ਕੀਤੀ ਤਾਂ ਇਹ ਬਿੱਟੂ ਬਾਈ, ਇਹ ਇੰਨਾ ਮੇਰੇ ਮੈਨੂੰ ਕਿਉਂ ਉਹ ਪਸੰਦ ਕਰਦੇ ਆ, ਕੁਛ ਤਾਂ ਮੇਰੇ 'ਚ ਹੈ। ਉਹ ਤੋਂ ਬਾਅਦ ਕੱਲ ਯੋਗੀ ਜੀ ਆਉਂਦੇ ਆ, ਯੋਗੀ ਜੀ ਕੀ ਕਹਿੰਦੇ ਆ ਵੀ ਲਗਾਤਾਰ ਜਦੋਂ ਪਾਰਲੀਮੈਂਟ 'ਚ ਅਸੀਂ ਇਕੱਠੇ ਸੀ, ਅਸੀਂ ਹਮੇਸ਼ਾ ਰਾਮ ਮੰਦਿਰ ਦੀ ਗੱਲ ਡਿਸਕਸ ਕਰਦੇ ਸੀ ਕਿਵੇਂ ਕਰਨਾ ਹੈ, ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕਰਦੇ ਸੀ ਗੁਰੂ ਨਾਨਕ ਜੀ ਦੇ ਕਿਵੇਂ ਖੋਲ੍ਹਣਾ ਹੈ, ਵੀਰ ਬਾਲ ਦਿਵਸ ਮਨਾਉਣ ਦੀ ਗੱਲ ਕਰਦੇ ਸੀ ਵੀ ਕਿਵੇਂ ਸਾਹਿਬਜ਼ਾਦਿਆਂ ਦਾ ਜਿਹੜਾ ਉਹਨਾਂ ਦੀ ਕੁਰਬਾਨੀ ਆ ਉਹਨਾਂ ਦਾ ਨਾਂ ਮਨਾਉਣਾ। ਇਹ ਯੋਗੀ ਜੀ ਇਸ ਗੱਲ ਤੇ ਮੋਹਰ ਲਾ ਕੇ ਗਏ, ਮੈਂ ਕਦੇ ਨਹੀਂ ਕਿਹਾ। ਪਰ ਅੱਜ ਉਹ ਕਹਿ ਕੇ ਗਏ ਵੀ ਪਹਿਲਾਂ ਮੰਤਰੀ ਸਤਾਈ ਚ ਆਉਣ ਵਾਲਾ ਇਹ ਬੀਜੇਪੀ ਸਾਡੀ ਸਰਕਾਰ ਬਣੇਗੀ ਤੇ ਮੁੱਖ ਮੰਤਰੀ ਬਣਾਵਾਂਗੇ। ਇਹ ਮੌਕਾ ਹੈ ਆਪਣੇ ਕੋਲ, ਜਦੋਂ ਦੇਣ ਵਾਲੇ ਕਹਿ ਗਏ ਤੇ ਤੁਸੀਂ ਕਿਉਂ ਮੌਕਾ ਇਹ ਆਪਣਾ ਛੱਡਣਾ ਏ। ਮੈਂ ਉਹੀ ਸਰਦਾਰ ਬੇਅੰਤ ਸਿੰਘ ਦਾ ਪੋਤਾ ਜਿਹਨੇ ਆਪਣੇ ਵਾਅਦੇ ਤੇ ਖਰੇ ਉਤਰੇ। ਠੀਕ ਆ, ਦਸ ਸਾਲ ਮੈਂ ਸਰਕਾਰ 'ਚ ਨਹੀਂ ਸੀ, ਬੜੀਆਂ ਕਮੀਆਂ ਰਹਿ ਗਈਆਂ ਹੋਈਆਂ, ਪਰ ਤੁਸੀਂ ਹੁਣ ਮੈਂ ਤੁਹਾਨੂੰ ਦੱਸਦਾ ਇੱਕ ਸਾਲ ਦੇ ਅੰਦਰ ਅੰਦਰ ਸਭ ਤੋਂ ਵੱਡਾ ਇੰਟਰਨੈਸ਼ਨਲ ਏਅਰਪੋਰਟ ਆ, ਉਹ ਵਾਅਦਾ ਲਿਆ ਮੈਂ ਪ੍ਰਧਾਨ ਮੰਤਰੀ ਜੀ ਤੋਂ ਵੀ ਤੁਸੀਂ ਆਪ ਆ ਕੇ ਉਹਦਾ ਉਦਘਾਟਨ ਪਹਿਲੇ ਛੇ ਮਹੀਨੇ 'ਚ ਕਰੋਗੇ, ਇੰਟਰਨੈਸ਼ਨਲ ਏਅਰਪੋਰਟ ਤੇ ਫਲਾਈਟਾਂ ਚੜਾਓਗੇ, ਕਿੰਨਾ ਸੁੱਖ ਹੋਊਗਾ ਸਾਨੂੰ। ਤੇ ਦੂਜੀ ਗੱਲ, ਇਹ ਵਾਅਦਾ ਲਿਆ ਉਹਨਾਂ ਤੋਂ ਵੀ ਉਰੇ ਆ ਕੇ ਏਮਸ ਦਾ ਉਦਘਾਟਨ ਹੈਲਥ ਮਿਨਿਸਟਰ ਕਰੂਗਾ। ਇਹ ਵਾਅਦਾ ਕੀਤਾ ਵੀ ਫਾਈਨਾਂਸ ਮਿਨਿਸਟਰ ਉਰੇ ਆ ਕੇ ਤੇ ਕਮਰਸ ਮਿਨਿਸਟਰ ਉਰੇ ਇੰਡਸਟਰੀ ਲਈ ਸਭ ਤੋਂ ਵੱਡਾ ਕਲਸਟਰ ਉਹ ਉਰੇ ਬਣਾਉਣਗੇ। ਇਸ ਕਰਕੇ ਸਾਡੀ ਨੌਜਵਾਨਾਂ ਨੂੰ ਬਾਹਰ ਜਾਣ ਦੀ ਮੈਂ ਲੋੜ ਖਤਮ ਕਰ ਦੂੰਗਾ। ਇੱਕ ਸਾਲ 'ਚ ਤੁਸੀਂ ਅੱਕ ਜਾਓਗੇ, ਮੈਂ ਨਹੀਂ ਥੱਕੂ, ਮੈਂ ਤੁਹਾਨੂੰ ਦਿਖਾਊਂਗਾ ਵੀ ਸਰਦਾਰ ਬੇਅੰਤ ਸਿੰਘ ਦਾ ਪੋਤਾ ਹੁਣ ਤਾਕਤ 'ਚ ਗਿਆ ਏ ਤੇ ਕਿਵੇਂ ਕੱਲੀ ਕੱਲੀ ਚੀਜ਼ ਆ ਜਿਹੜੀ ਤੁਹਾਡੇ ਲਈ ਕਰੂੰਗਾ। ਇਹ ਮੇਰਾ ਵਾਅਦਾ ਏ, ਮੇਰਾ ਵਿਸ਼ਵਾਸ ਕਰਿਓ। ਇਹ ਤੁਹਾਡੇ ਮੂਹਰੇ ਸਾਰੀ ਲੀਡਰਸ਼ਿਪ ਤੁਹਾਡੇ ਕੋਲ ਇਹ ਬੇਨਤੀਆਂ ਕਰਕੇ ਗਈ ਹੈ। ਉਦੋਂ ਬਾਅਦ ਅੱਜ ਐਗਜ਼ੀਬਿਸ਼ਨ ਸੈਂਟਰ ਦੀ ਲੋੜ ਆ, ਕਿੱਥੇ ਆਪਾਂ ਜਾ ਸਕਦੇ ਹਾਂ ਯਾਰ? ਆਪਾਂ ਆਪਣੀ ਚੀਜ਼ ਹੌਜ਼ਰੀ ਦੀ, ਕੋਈ ਸਵੈਟਰ, ਕੋਈ ਸਵੈਟ ਸ਼ਰਟ, ਕੋਈ ਜੀਨਸ, ਕੋਈ ਕਿੱਥੇ ਕਿੱਥੇ ਦਿਖਾਈਏ ਲੋਕਾਂ ਨੂੰ? ਬਾਹਰ ਕਿੱਥੋਂ ਲੈ ਕੇ ਆਈਏ? ਕਨਵੈਨਸ਼ਨ ਸੈਂਟਰ ਬਣਾਉਣਾ, ਕਿੱਥੇ ਕਿੱਥੇ ਬਣਾਈਏ? ਧੇਲਾ ਨਹੀਂਗਾ ਪੰਜਾਬ ਸਰਕਾਰ ਕੋਲ। ਕਿੱਥੋਂ ਇਹ ਮੈਟਰੋ ਬਣਾ ਬਣਾ ਲਈਏ? ਪੰਜਾਹ ਪੰਜਾਹ ਹਜ਼ਾਰ ਦੇ ਕਰੋੜ ਦੇ ਪ੍ਰੋਜੈਕਟ ਨੇ, ਕਿੱਥੋਂ ਲੈ ਕੇ ਆਈਏ? ਮੈਡੀਕਲ ਕਾਲਜ ਖੁੱਲੂਗਾ ਤਾਂ ਦਾਖੇ ਖੁੱਲੂਗਾ।
ਜਗਰਾਉਂ ਖੁੱਲੂਗਾ, ਹੋਰ ਕਿੱਥੇ ਖੁੱਲੂਗਾ? ਜੇ ਕੋਈ ਵੱਡੀ ਫੈਕਟਰੀ ਉਰੇ ਮੈਂ ਲੈ ਕੇ ਆਉਣਾ ਜਿਹੜੀ ਲੱਖ ਨੌਕਰੀ ਦਊਗੀ, ਜਿਹੜਾ ਕਿ ਵਾਅਦਾ ਕਰਕੇ ਗਏ ਪਿਊਸ਼ ਗੋਇਲ ਜੀ, ਚਾਹੇ ਉਹ ਐਪਲ ਦੀ ਹੋਵੇ, ਚਾਹੇ ਉਹ ਟੈਸਲਾ ਦੀ ਹੋਵੇ, ਚਾਹੇ ਹੋਰ ਬੜੇ ਕਾਰਖਾਨੇ ਜਿਵੇਂ ਨੋਇਡਾ ਚ, ਗੁੜਗਾਉਂ, ਫਰੀਦਾਬਾਦ ਬਣੇ ਆ, ਉਹ ਕਿੱਥੇ ਜਗ੍ਹਾ ਮਿਲਣੀ ਉਹਨਾਂ ਨੂੰ? ਉਹ ਜਗ੍ਹਾ ਜਗਰਾਉਂ 'ਚ ਹੀ ਮਿਲਣੀ ਆ, ਉਹ ਗਿੱਲ 'ਚ ਹੀ ਮਿਲਣੀ ਆ, ਦਾਖਾ 'ਚ ਹੀ ਮਿਲਣੀ ਆ। ਤੇ ਐਸਾ ਬਣ ਜਾਏਗਾ ਆਪਣਾ ਇਹ ਲੁਧਿਆਣਾ ਕਿ ਇਹ ਸਿੰਗਾਪੁਰ ਲੱਗੂਗਾ, ਜੋ ਮੈਨੂੰ ਵਿਸ਼ਵਾਸ ਦਵਾ ਕੇ ਗਏ ਨੇ। ਇੱਕ ਵਾਰ ਇੱਕ ਵਾਰ ਮੌਕਾ ਇਹ ਚੁੱਕ ਨਾ ਜਾਏ। ਦਸ ਸਾਲ, ਵੀਹ ਸਾਲ ਆਪਾਂ ਉਲਟ ਸਰਕਾਰਾਂ ਦੇ ਪੰਜਾਬ ਦੇ ਵਿੱਚ ਬਣ ਕੇ ਆਪਾਂ ਤੜਫੇ ਪਏ ਹਾਂ। ਅੱਜ ਦੇਖੋ ਹਾਲ। ਤੇ ਅਮਿਤ ਸ਼ਾਹ ਦੀ ਸਭ ਤੋਂ ਵੱਡੀ ਗੱਲ ਕਰੀਏ, ਜਿਹੜਾ ਅੱਜ ਤੱਕ ਕਾਂਗਰਸ ਨੇ ਕਿਹਾ ਸੀ ਚਾਰ ਹਫ਼ਤਿਆਂ 'ਚ ਨਸ਼ਾ ਖਤਮ, ਝੂਠ। ਆਮ ਆਦਮੀ ਨੇ ਕਿਹਾ ਸੀ ਚਾਰ ਮਹੀਨਿਆਂ 'ਚ ਨਸ਼ਾ ਖਤਮ, ਝੂਠ। ਅਮਿਤ ਸ਼ਾਹ ਕਹਿ ਕੇ ਗਏ ਆ ਐਨਬੀਸੀ ਦੇ ਜਿਹੜੇ ਨੈਸ਼ਨਲ ਜਿਹੜਾ ਨਾਰਕੋਟਿਕਸ ਬਿਊਰੋ ਦੇ ਜਿਹੜੇ ਸਤਾਰਾਂ ਪੰਜਾਬ ਦੇ ਵਿੱਚ ਆਫਿਸ ਹੋਣਗੇ, ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਆ। ਜਦੋਂ ਬਾਰਡਰ ਆ, ਬਾਰਡਰ ਤੋਂ ਨਸ਼ਾ ਆਉਂਦਾ ਹੈ, ਕਿਉਂਕਿ ਸਾਡਾ ਉਹ ਕੌਣ ਹੱਲ ਕਰ ਸਕਦਾ? ਉਹ ਹੋਮ ਮਿਨਿਸਟਰ ਕਰ ਸਕਦਾ ਹੈ। ਜਦੋਂ ਕੱਲਾ ਕੱਲਾ ਨਸ਼ੇ ਦਾ ਵਪਾਰੀ ਚੱਕ ਕੇ, ਮੈਂ ਤੁਹਾਨੂੰ ਵਾਅਦਾ ਕਰਦਾ, ਛੇ ਮਹੀਨੇ 'ਚ ਦਫ਼ਤਰ ਖੋਲ ਕੇ ਕੱਲੇ ਕੱਲੇ ਨਸ਼ੇ ਦਾ ਵਪਾਰੀ ਚੱਕ ਕੇ ਡਿਬਰੂਗੜ੍ਹ ਸਿੱਟਾਂਗੇ, ਕੱਲੇ ਕੱਲੇ ਨੂੰ ਚੱਕ ਕੇ ਕਾਲੇ ਪਾਣੀ ਸਿੱਟਾਂਗੇ। ਦੇਖ ਲਿਓ ਕਿਹੜਾ ਅਫਸਰ ਉਰੇ ਨਸ਼ਾ ਵਿਕਾਉਂਦਾ ਏ, ਕਿਹੜਾ ਪੋਲੀਟੀਕਲ ਬੰਦਾ ਉਰੇ ਨਸ਼ਾ ਵਿਕਾਉਂਦਾ ਏ। ਇੱਕ ਵਾਰ ਭਰੋਸਾ ਕਰਿਓ ਇਸ ਖੂਨ ਤੇ। ਪਿੰਡਾਂ 'ਚ ਇੱਕ ਧਾਂਦਰਾ ਕਲਸਟਰ ਇੱਕ ਲੈ ਕੇ ਆਇਆ ਸੀ ਮੈਂ, ਧਾਂਦਰਾ ਕਲਸਟਰ ਇੱਕ ਮੋਦੀ ਸਰਕਾਰ ਤੋਂ, ਜਿੱਥੇ ਸੌ ਕਰੋੜ ਰੁਪਈਆ ਮਿਲਿਆ ਸੀ ਧਾਂਦਰਾ ਕਲਸਟਰ 'ਚ। ਅੱਜ ਵੀ ਮੈਂ ਸਰਪੰਚਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਦੱਸੋ ਤਾਂ ਸਹੀ ਪੈਸਾ ਕਿੱਥੋਂ ਆਇਆ? ਚੌਦਵੇਂ ਤੇ ਪੰਦਰਵੇਂ ਵਿੱਤ ਕਮਿਸ਼ਨ ਦਾ ਜਾਂ ਮਨਰੇਗਾ 'ਚ ਪੈਸਾ ਆਇਆ? ਇੱਕ ਫੁੱਟੀ ਕੌੜੀ ਕਾਂਗਰਸ ਨੇ ਦਿੱਤੀ? ਇੱਕ ਫੁੱਟੀ ਕੌੜੀ ਆਮ ਆਦਮੀ ਨੇ ਦਿੱਤੀ? ਇਹ ਸਾਰਾ ਦਿੱਲੀਓਂ ਮੋਦੀ ਸਾਹਿਬ ਦਾ ਪੈਸਾ ਆਇਆ। ਚਾਹੇ ਕਣਕ ਲਾ ਲਓ ਉਹ ਉੱਥੋਂ, ਚਾਹੇ ਪੱਕੇ ਮਕਾਨ ਬਣਾਉਣੇ ਆ ਢਾਈ ਢਾਈ ਲੱਖ ਦੇ ਅੱਗੇ, ਪੰਜ ਪੰਜ ਲੱਖ ਦਾ ਸਿਹਤ ਬੀਮਾ ਦੇਣਾ ਹੈ, ਚਾਹੇ ਸੋਲਰ ਲਾਉਣੇ ਆ, ਮੈਂ ਉਹੋ ਜਿਹੇ ਸੌ ਕਲਸਟਰ ਲਿਆਉਂਗਾ। ਮੇਰਾ ਵਿਸ਼ਵਾਸ ਕਰਿਓ, ਇੱਕ ਕਲਸਟਰ ਦੇ ਵਿੱਚ ਪੰਦਰਾਂ ਪਿੰਡ ਆ ਜਾਂਦੇ ਆ। ਸੌ ਕਰੋੜ ਜੇ ਕਲਸਟਰ ਬਣਨਗੇ ਉਰੇ, ਤੇ ਉਹੋ ਜਿਹੇ ਕਲਸਟਰ ਜੇ ਹਰ ਇੱਕ ਗਿੱਲ 'ਚ, ਇੱਕ ਦਾਖੇ 'ਚ, ਇੱਕ ਜਗਰਾਉਂ 'ਚ ਇਹੋ ਜਿਹੇ ਕਲਸਟਰ ਜਿਹੜੇ ਬਣ ਗਏ ਸੌ ਸੌ ਕਰੋੜ ਦੇ, ਤੇ ਵੀਹ ਵੀਹ ਤੀਹ ਤੀਹ ਕਲਸਟਰ ਜੇ ਆ ਗਏ, ਫਿਰ ਆਪਾਂ ਨੂੰ ਕਮੀ ਕੀ ਰਹਿ ਜੂਗੀ? ਇਹ ਸਾਡੇ ਰੂਰਲ ਡਿਵੈਲਪਮੈਂਟ ਮਿਨਿਸਟਰ ਨੇ ਮੈਨੂੰ ਵਿਸ਼ਵਾਸ ਦਿਵਾਇਆ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਮੇਰੀ ਹੱਥ ਜੋੜ ਕੇ ਸਵੇਰੇ ਵੱਧ ਤੋਂ ਵੱਧ ਕਿਸੇ ਪਾਰਟੀ ਨਾਲ ਸੰਬੰਧ ਹੋਣ, ਇਸ ਵਾਰ ਬਿਲਕੁਲ ਨਾ ਹੀ ਦੇਖਿਓ, ਕਿਉਂਕਿ ਅੱਜ ਹੀ ਇੰਟਰਵਿਊ ਆ ਰਹੀ ਹੈ, ਅੱਜ ਹੀ ਮੀਡੀਆ ਤੇ ਬੋਲ ਰਹੇ ਆ। ਆਮ ਆਦਮੀ ਵਾਲਾ ਕੀ ਕਹਿ ਰਿਹਾ ਤੇ ਕੇਜਰੀਵਾਲ ਵੀ ਬੜਾ ਬੁਰਾ ਹਾਲ ਆ ਸਾਡਾ, ਕਾਂਗਰਸ ਦੇ ਵੋਟ ਪਾ ਦਿਓ। ਉਧਰ Raja warring ਕਹਿ ਰਿਹਾ, ਉਹ ਆਪਣੇ ਵਾਇਰਲ ਕਰ ਰਿਹਾ ਵੀ ਬੜਾ ਬੁਰਾ ਹਾਲ ਆ ਸਾਡੀ ਕਾਂਗਰਸ ਦਾ, ਤੁਸੀਂ ਝਾੜੂ ਤੇ ਬਟਨ ਦੱਬ ਦਿਓ। ਇਹੀ ਮੈਂ ਤੁਹਾਨੂੰ ਸਮਝਾ ਸਮਝਾ ਸਕਿਆ ਪਿਛਲੇ ਚਾਲੀ ਦਿਨ ਦਾ ਵੀ ਅਖੀਰ ਇਹਨਾਂ ਨੇ ਇਹੀ ਕਰਨਾ, ਰਲੇ ਹੋਏ ਨੇ, ਰਲੇ ਹੋਏ ਨੇ। ਜਦੋਂ ਚੰਡੀਗੜ੍ਹ ਰਾਜਧਾਨੀ ਚ ਮਨੀਸ਼ ਤਿਵਾੜੀ ਇਕੱਠਾ ਲੜ ਰਿਹਾ, ਚਾਰ ਤੇ ਤਿੰਨ ਸੀਟਾਂ ਜਿਹੜੀਆਂ ਉਹ ਦਿੱਲੀ 'ਚ ਇਕੱਠੇ ਲੜ ਰਹੇ ਆ, ਕੁਰੂਕਸ਼ੇਤਰ ਇਕੱਠੇ ਲੜ ਰਹੇ ਆ, ਅਸਾਮ 'ਚ ਇਕੱਠੇ ਲੜ ਰਹੇ ਆ, ਗੁਜਰਾਤ 'ਚ ਇਕੱਠੇ ਲੜ ਰਹੇ ਆ, ਉਰੇ ਕਿਵੇਂ ਅਲੱਗ ਹੋ ਸਕਦੇ ਆ? ਇਹ ਇੰਡੀ ਅਲਾਇੰਸ ਬੇਈਮਾਨਾਂ ਦਾ ਅਲਾਇੰਸ ਆ।
ਇਸ ਕਰਕੇ ਇੱਕ ਚੱਕਾ ਚੱਲ ਰਿਹਾ, ਪਹੀਆ ਚੱਲ ਰਿਹਾ ਤਰੱਕੀ ਦਾ, ਜਿਹੜਾ ਇੱਕ ਤੋਂ ਲੈ ਕੇ ਪੰਜਾਹ ਤੱਕ ਪਹੁੰਚ ਗਿਆ, ਤੇ ਪੰਜਾਹ ਤੋਂ ਸੌ ਤੱਕ ਪਹੁੰਚਣਾ ਤੁਸੀਂ ਅੰਦਾਜ਼ਾ ਲਾਓ ਕਿਵੇਂ ਪਹੁੰਚੇਗਾ। ਜੇ ਇਹ ਇਹ ਟੁੱਟੇ ਹੋਏ ਖੱਚਰੀ ਲੋਕਾਂ ਦੀ ਬਣਾ ਲਈ ਤਾਂ ਇੱਕ ਤੋਂ ਦੁਬਾਰਾ ਸ਼ੁਰੂ ਕਰਨ ਲੱਗੇ ਹੀ ਇਹ ਅਠਾਈ ਆ ਜਿਹੜੇ ਡਿੱਗ ਜਾਣਗੇ। ਇਸ ਕਰਕੇ ਇਹ ਡਿਵੈਲਪਮੈਂਟ ਨਾ ਰੋਕੋ। ਉਹ ਡਿਵੈਲਪਮੈਂਟ ਪੰਜਾਬ 'ਚ ਲਿਆਉਣ ਦਾ ਮੌਕਾ ਮਿਲਿਆ। ਯੂਪੀ ਵਰਗੇ ਸੂਬੇ ਅੱਜ ਉਹ ਸਾਨੂੰ ਮਖੌਲ ਕਰਦੇ ਆ। ਜਦੋਂ ਮੈਂ ਪਾਰਲੀਮੈਂਟ 'ਚ ਬਹਿਣਾ ਵੀ ਤੁਹਾਡਾ ਕਿੱਥੇ ਆ ਪੰਜਾਬ ਰੰਗਲਾ, ਆਹ ਦੇਖੋ ਸਾਡਾ ਯੂਪੀ, ਆਹ ਦੇਖੋ ਸਾਡਾ ਬਿਹਾਰ। ਰੱਬ ਦੇ ਵਾਸਤੇ ਆਪਾਂ ਬਾਹਰ ਜਾ ਕੇ ਜਹਾਜ਼ ਭਰ ਭਰ ਬਾਹਰ ਨਹੀਂ ਜਾਣਾ, ਆਪਾਂ ਉਰੇ ਰਹਿਣਾ। ਉੱਥੇ ਵੀ ਜਾਓ ਘੁੰਮਣ, ਪਰ ਆਪਾਂ ਨੌਕਰੀਆਂ ਉਰੇ ਲਿਆਉਣੀਆਂ, ਇੰਡਸਟਰੀ ਉਰੇ ਲਿਆਉਣੀਆਂ, ਏਅਰਪੋਰਟ ਉਰੇ ਲਿਆਉਣਾ, ਇਹ ਹਰ ਚੀਜ਼ਾਂ ਇਹ ਜਿਹੜੀਆਂ ਉਰੇ ਲਿਆਉਣੀਆਂ। ਤੇ ਮੇਰਾ ਸਾਥ ਦੇ ਦਿਓ ਇੱਕ ਵਾਰ। ਇੱਕ ਇੱਕ ਗੱਲ ਸੁਣੋ, ਕਿਹਨੇ ਕਦੇ ਸੋਚਿਆ ਸੀ, ਕਦੇ ਸੋਚਿਆ ਸੀ ਰਾਮ ਮੰਦਰ ਪੰਜ ਸੌ ਸਾਲ ਤੋਂ, ਅੱਜ ਸੱਤਰ ਸਾਲ ਤੋਂ ਆਜ਼ਾਦ ਹੋਇਆ ਦੇਸ਼, ਕਾਂਗਰਸ ਪਾਰਟੀ ਕਿਵੇਂ ਤੜਫਾਉਂਦੀ ਰਹੀ ਹੈ। ਤੇ ਇਹ ਹਮੇਸ਼ਾ ਤੁਸੀਂ ਕਹਿੰਦੇ ਸੀ, ਜਿਹੜਾ ਵੀ ਸਨਾਤਨ ਨੂੰ ਮੰਨਣ ਵਾਲਾ ਉਹ ਇਹ ਗੱਲ ਕਹਿੰਦਾ ਸੀ ਕਾਂਗਰਸ ਨੂੰ, ਤੇ ਕਾਂਗਰਸੀ ਇਹ ਗੱਲ ਕਹਿੰਦੇ ਸੀ, ਆਮ ਆਦਮੀ ਵਾਲੇ ਕਹਿੰਦੇ ਸੀ ਵੀ ਜਿੱਦਣ ਬੀਜੇਪੀ ਰਾਮ ਮੰਦਰ ਬਣਾ ਦੇਗੀ, ਜਿੱਦਣ ਤਿੰਨ ਸੌ ਸੱਤਰ ਖਤਮ ਕਰ ਦੇਗੀ, ਉਦਣ ਵੋਟ ਪਾ ਦਿਓ। ਪਰ ਜਦੋਂ ਉਹਨਾਂ ਨੇ ਇਹੀ ਨਹੀਂ ਕੀਤਾ, ਫਿਰ ਬੀਜੇਪੀ ਨੂੰ ਕਿਉਂ ਵੋਟ ਪਾਉਣੀ ਆ? ਇਹੀ ਕਾਂਗਰਸ ਵਾਲੇ ਕਹਿੰਦੇ ਸੀ। ਪਰ ਅੱਜ ਉਹ ਮੇਰੇ ਭਰਾ, ਅੱਜ ਤੁਹਾਨੂੰ ਕਿਸੇ ਨੇ ਮਾਫ ਨਹੀਂ ਕਰਨਾ। ਨਹੀਂ, ਉਹ ਰਾਮ ਜੀ, ਰਾਮਚੰਦਰ ਜੀ ਉੱਤੇ, ਸੀਤਾ ਮਾਤਾ ਸਾਡੀ, ਬਾਲਾ ਜੀ, ਹਨੂਮਾਨ ਜੀ, ਮਾਫ ਨਹੀਂ ਕਰਨਾ ਉੱਤੇ ਬੈਠੇ। ਅੱਜ ਰਾਮ ਮੰਦਰ ਜਿਹੜਾ ਹੈ ਉਹਨਾਂ ਨੇ ਆਪਣੇ ਮੋਦੀ ਭਗਤ ਤੋਂ ਬਣਵਾ ਕੇ ਸਿਰੇ ਚੜਾਇਆ ਏ, ਤੇ ਰਾਮ ਮੰਦਰ ਤੇ ਰਾਮ ਜੀ ਨੂੰ ਖੁਸ਼ ਕਰਨ ਲਈ ਮੇਰੇ ਵਰਗੇ ਜਿਹੜੇ ਕਾਂਗਰਸ ਪਾਰਟੀ 'ਚ ਪਹਿਲੀ ਨੰਬਰ ਤੇ ਬੈਠਦੇ ਸੀ, ਜਿਨ੍ਹਾਂ ਦੀ ਕੁਰਸੀ ਲੱਗਦੀ ਸੀ, ਅੱਜ ਜਦੋਂ ਇਹ ਗੱਲਾਂ ਹੋਈਆਂ, ਯੋਗੀ ਜੀ ਨੇ ਕਿਹਾ ਵੀ ਕਿਵੇਂ ਅਸੀਂ ਪਲਾਨ ਕਰਦੇ ਸੀ। ਜਦੋਂ ਇਹਨਾਂ ਨੇ ਕਿਹਾ ਸੀ ਰਾਮ ਮੰਦਰ ਨਹੀਂ ਜਾਣਾ, ਅਸੀਂ ਬਾਈਕਾਟ ਕਰਦੇ ਹਾਂ, ਐਡੀ ਵੱਡੀ ਸਨਾਤਨ ਦੀ ਹਿੰਦੂ ਧਰਮ ਦੀ ਕੋਈ ਬੇਇੱਜ਼ਤੀ ਨਹੀਂ ਹੋ ਸਕਦੀ। ਜਿਨ੍ਹਾਂ ਨੇ ਬਾਈਕਾਟ ਕਰਤਾ, ਤੁਸੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਪੋਲਿੰਗ ਬੂਥ ਤੇ ਬੈਠ ਕੇ ਉਹਨਾਂ ਨੂੰ ਮੋਹਰਾਂ ਲਾਉਂਗੇ? ਜਿਨ੍ਹਾਂ ਨੇ ਕਦੇ ਗੁਰੂ ਨਾਨਕ ਦੇਵ ਜੀ ਦੀ ਗੱਲ ਕੀਤੀ, ਜਿਨ੍ਹਾਂ ਨੇ ਦਰਬਾਰ ਸਾਹਿਬ ਇੱਕ ਤਰੀਕ ਨੂੰ ਮਰਨੀ ਹੋ ਜੂ ਹਰ ਪੱਗ ਵਾਲੇ ਸਿੱਖ ਦਾ, ਜਿਉਣਾ ਰਹਿ ਜੂ ਕੋਈ? ਤੁਸੀਂ ਇੱਕ ਤਰੀਕ ਨੂੰ ਇੰਦਰਾ ਗਾਂਧੀ ਨੇ ਤੋਪਾਂ ਦੇ ਗੋਲੇ ਸਿੱਟੇ, ਟੈਂਕ ਸਿੱਟੇ ਇੱਕ ਤਰੀਕ ਨੂੰ, ਤੇ ਢਹਿ ਢੇਰੀ ਗੁਰਦੁਆਰਾ ਕਰਤਾ ਸਾਡਾ, ਗੁਰੂ ਗੁਰੂ ਗ੍ਰੰਥ ਸਾਹਿਬ ਦੇ ਗੋਲੀਆਂ ਮਾਰੀਆਂ। ਉਹ ਛੱਡੋ ਇਹੋ ਜਿਹੀ ਕਾਂਗਰਸ ਨੂੰ। ਤੁਸੀਂ ਬਹਿ ਕਿਵੇਂ ਜਾਓਗੇ ਪੱਗਾਂ ਬੰਨ੍ਹ ਕੇ? ਕਿਸ ਕਿਸ ਮੂੰਹ ਨਾਲ ਬਹਿ ਜਾਓਗੇ ਤੁਸੀਂ ਇੱਕ ਇੱਕ ਜੂਨ ਨੂੰ ਜਿੱਦਣ ਹਮਲਾ ਸ਼ੁਰੂ ਹੋਇਆ ਸੀ? ਮੈਂ ਮਾਂ-ਬਾਪ ਤੁਹਾਨੂੰ ਕਹਿਣਾ ਚਾਹੁੰਦਾ, ਉਹ ਗੁਰੂ ਦੇ ਤੁਸੀਂ ਸਿੱਖ, ਇਹ ਕੰਮ ਕਰੋਗੇ? ਇੱਕ ਤਰੀਕ ਨੂੰ ਵੋਟਾਂ ਪਾਓਗੇ ਕਾਂਗਰਸ ਤੇ, ਜਿਹਨੇ ਸਾਡਾ ਦਰਬਾਰ ਸਾਹਿਬ ਢਾਤਾ, ਜਿਹਨੇ ਰਾਮ ਮੰਦਰ ਦਾ ਬਾਈਕਾਟ ਕਰਤਾ? ਇਸ ਕਰਕੇ ਇਹ ਦੁਬਾਰਾ ਇਹ ਦੁਬਾਰਾ ਮੌਕਾ ਨਹੀਂ ਮਿਲਣਾ, ਇਹ ਦੁਬਾਰਾ ਮੌਕਾ ਨਹੀਂ ਮਿਲਣਾ। ਰਾਮ ਰਾਮ ਕਰਦੇ, ਵਾਹਿਗੁਰੂ ਵਾਹਿਗੁਰੂ ਕਰਕੇ ਭੁੱਲਾਂ ਬਖਸ਼ਾਉਣ ਦਾ ਮੌਕਾ ਹੈ ਸਾਡੇ ਕੋਲ। ਜਿਹੜੇ ਰਾਮ ਜੀ ਨੂੰ ਇੰਨੇ ਸਾਲ ਤੜਫਾਇਆ, ਇੰਨੇ ਸਾਲ ਤੜਫਾਇਆ ਧੁੱਪ ਮੀਂਹ ਚ ਗਰਮੀ ਚ, ਤੇ ਅਰਦਾਸਾਂ ਕਰਦੇ ਅਸੀਂ ਥੱਕ ਗਏ ਵੀ ਕਰਤਾਰਪੁਰ ਸਾਹਿਬ ਲਾਂਘਾ ਖੁੱਲੇ। ਮੋਦੀ ਤੇ ਕਿਰਪਾ ਹੋਈ, ਗੁਰੂ ਨਾਨਕ ਦੇਵ ਜੀ ਅੱਜ ਲਾਂਘਾ ਖੁੱਲਿਆ। ਇਸ ਕਰਕੇ ਹਿੰਦੂ ਸਿੱਖ ਏਕਤਾ ਬਣਾ ਕੇ ਦੋਨਾਂ ਨੇ ਸਵੇਰੇ ਇਸ ਕਾਂਗਰਸ ਨੂੰ ਤਾਂ ਦੇਸ਼ ਤਾਂ ਪਹਿਲਾਂ ਹੀ ਸਿੱਟਿਆ ਹੋਇਆ ਬਾਹਰ, ਤੇ ਆਪਾਂ ਵੀ ਆਪਣੀਆਂ ਝੋਲੀਆਂ ਖੁਸ਼ੀਆਂ ਦੇ ਭਰੇ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਖੁਸ਼ੀਆਂ ਭਰੀਏ, ਇੰਡਸਟਰੀ ਚੱਲੇ ਰਾਮ ਜੀ ਦੇ ਨਾਂ ਤੇ। ਅਸੀਂ ਬੜੀ ਤੋਂ ਬੜੀ ਭਵ ਜਿੱਦਣ ਵਾਰੀ ਆ ਗਈ ਸਭ ਤੋਂ ਵੱਡੀ ਦੇਸ਼ ਦੀ, ਅਸੀਂ ਰਾਮ ਜੀ ਦੀ ਉਰੇ ਮੂਰਤੀ ਸਥਾਪਿਤ ਕਰਾਂਗੇ। ਅਸੀਂ ਗੁਰੂ ਨਾਨਕ ਦੇਵ ਜੀ ਦਾ ਸਭ ਤੋਂ ਵੱਡੀ ਮੂਰਤੀ ਉਰੇ ਸਥਾਪਿਤ ਕਰਾਂਗੇ। ਇਹ ਏਜੰਡਾ ਲੈ ਕੇ ਚੱਲਣਾ ਤੇ ਉਹਨਾਂ।